ਹਾਂਜੀ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਐਸ ਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਇਹ ਵੀਡੀਓ ਮੈਂ ਇਸ ਕਰਕੇ ਬਣਾ ਰਹੀ ਹਾਂ ਕਿਉਂਕਿ ਮੈਨੂੰ ਬਹੁਤ ਹੀ ਸਾਰੇ ਭੈਣ ਭਰਾ ਜਿਹੜੇ ਮੇਰੇ YouTube family ਬਣੇ ਹੋਏ ਹਨ, ਉਹਨਾਂ ਦੇ ਮੈਸੇਜ ਆ ਰਹੇ ਹਨ ਕਿ ਤੁਸੀਂ ਵੀਡੀਓ ਕਿਉਂ ਨਹੀਂ ਬਣਾ ਰਹੇ ਹੋ। ਜਦੋਂ ਅਗਸਤ ਦੇ ਮਹੀਨੇ ਹੜ੍ਹਾਂ ਦੀ ਮਾਰ ਪਈ, ਉਸ ਵਕਤ ਛੱਬੀ ਅਗਸਤ ਨੂੰ ਜੰਮੂ ਸ਼ਹਿਰ ਵਿੱਚ ਵੀ ਬਹੁਤ ਜ਼ਿਆਦਾ ਹੜ੍ਹ ਆਇਆ, ਬਹੁਤ ਬਾਰਿਸ਼ ਹੋਈ। ਪੰਜਾਬ ਦੀ ਵੀ ਹੜ੍ਹਾਂ ਦੀ ਮਾਰ ਮੈਂ ਵੇਖੀ। ਉਹਦੇ ਨਾਲ ਹੀ ਤੀਹ ਅਗਸਤ ਨੂੰ ਚਾਰ ਦਿਨ ਬਾਅਦ ਮੇਰੇ ਅੰਦਰ ਇੱਕ ਜਾਨਲੇਵਾ ਦਰਦ ਉੱਠੀ। ਜਾਨਲੇਵਾ ਦਰਦ ਮੇਰੇ ਢਿੱਡ ਵਿੱਚ, ਪੇਟ ਵਿੱਚ, ਗੋਲ ਬਲੈਡਰ ਦੀ ਉੱਠੀ, ਲੇਕਿਨ ਮੈਨੂੰ ਨਹੀਂ ਸੀ ਪਤਾ। ਇਹ ਮੈਨੂੰ ਕਦੀ ਨਹੀਂ ਉੱਠੀ, ਨਾ ਮੈਨੂੰ ਪਤਾ ਹੀ ਸੀ ਵੀ ਮੇਰੇ ਅੰਦਰ ਇਹ ਕੀ ਬਣ ਰਿਹਾ ਹੈ। ਇਨਸਾਨ ਦੇ ਅੰਦਰ ਕੀ ਬਣ ਜਾਂਦਾ ਹੈ। ਬਾਹਰੋਂ ਇਨਸਾਨ ਚੰਗਾ ਭਲਾ ਦਿਸਦਾ ਹੈ, ਲੇਕਿਨ ਅੰਦਰੋਂ ਇਨਸਾਨ ਦੇ ਅੰਦਰ ਬਿਮਾਰੀਆਂ ਕਿਹੜੀਆਂ ਜਨਮ ਲੈ ਲੈਂਦੀਆਂ ਨੇ, ਪਤਾ ਨਹੀਂ ਲੱਗਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੈਂ ਵਿਆਹ ਵੇਖ ਰਹੀ ਸੀ ਟੀਵੀ ਵਿੱਚ ਤੇ ਮੈਨੂੰ ਬਹੁਤ ਹੀ ਦਰਦਨਾਕ ਦਰਦ ਉੱਠੀ। ਬਾਬਾ ਨਾਨਕ ਜੀ ਨੇ ਮੈਨੂੰ ਇੱਕ ਇਸ਼ਾਰਾ ਦਿੱਤਾ, ਵਾਹਿਗੁਰੂ ਸਾਹਿਬ ਜੀ ਨੇ ਮੈਨੂੰ ਬਚਾ ਲਿਆ, ਕਿਉਂਕਿ ਇਹ ਦਰਦ ਮੈਨੂੰ ਕਦੀ ਨਹੀਂ ਉੱਠੀ, ਨਾ ਹੀ ਮੈਨੂੰ ਕਦੀ ਪੇਟ ਵਿੱਚ ਗੈਸ ਹੋਈ, ਕਦੀ ਕੁਛ ਨਹੀਂ ਹੋਇਆ। ਸ਼ੂਗਰ ਦੀ ਬਿਮਾਰੀ ਹੈ ਸੀ ਮੈਨੂੰ, ਲੇਕਿਨ ਮੈਨੂੰ ਇਹ ਨਹੀਂ ਸੀ ਪਤਾ ਮੇਰੇ ਅੰਦਰ ਕੀ ਬਣ ਰਿਹਾ ਹੈ। ਛੱਬੀ ਅਗਸਤ ਨੂੰ ਹੜ੍ਹਾਂ ਦੀ ਮਾਰ ਪਈ, ਉਹਦੇ ਬਾਅਦ ਚਾਰ ਦਿਨ ਬਾਅਦ ਮੇਰੇ ਅੰਦਰ ਦਰਦ ਉੱਠੀ। ਤਿੰਨ ਦਿਨ ਮੈਂ ਦਰਦ ਨਾਲ ਤੜਫਦੀ ਰਹੀ। ਜਦੋਂ ਅਸੀਂ ਡਾਕਟਰ ਕੋਲ ਗਏ, ਡਾਕਟਰ ਨੂੰ ਦਿਖਾਇਆ, ਅਲਟਰਾਸਾਊਂਡ ਦੱਸਿਆ ਡਾਕਟਰ ਨੇ। ਜਿਸ ਵਕਤ ਅਲਟਰਾਸਾਊਂਡ ਹੋਇਆ ਮੇਰਾ ਤੇ ਫੇਰ ਪਤਾ ਲੱਗਾ ਕਿ ਮੇਰੇ ਅੰਦਰ ਬਹੁਤ ਹੀ ਦਰਦਨਾਕ ਜਿਹੜਾ ਹੈ ਨਾ, ਕਹਿਣ ਨੂੰ ਤੇ ਕੁਛ ਵੀ ਨਹੀਂ ਹੈ, ਲੇਕਿਨ ਕਹਿੰਦੇ ਕਿ ਅਗਰ ਇਹ ਆਪਰੇਸ਼ਨ ਨਾ ਕੀਤਾ ਤੇ ਪਿੱਤਾ ਤੁਹਾਡਾ ਫਟ ਸਕਦਾ ਹੈ। ਮੇਰੇ ਪਿੱਤੇ ਦੇ ਅੰਦਰ ਪੱਥਰੀ ਸੀ। ਉਹਦਾ ਆਪਰੇਸ਼ਨ ਅਚਾਨਕ ਹੀ ਸਾਨੂੰ ਫਟਾਫਟ ਕਰਾਉਣਾ ਪਿਆ। ਚਾਰ ਸਤੰਬਰ ਨੂੰ ਡਾਕਟਰ ਕੋਲ ਗਏ ਤੇ ਪੰਜ ਸਤੰਬਰ ਨੂੰ ਮੇਰਾ ਆਪਰੇਸ਼ਨ ਹੋਇਆ। ਹਾਲਾਂਕਿ ਗੁਰਬਾਜ, ਜੋ ਮੇਰਾ ਵੱਡੀ ਬੇਟੀ ਦਾ ਬੇਟਾ ਹੈ, ਉਹਦੀ ਛੋਟੀ ਭੈਣ ਵੀ ਆਈ ਹੋਈ ਸੀ, ਦੋ ਮਹੀਨੇ ਡੇਢ ਮਹੀਨੇ ਦੀ ਹੈ ਸੀ ਉਹ। ਉਹਨੇ ਆਉਣਾ ਸੀ ਪਹਿਲੀ ਵਾਰੀ ਘਰ। ਅਸੀਂ ਉਹਦੇ ਸਵਾਗਤ ਵਿੱਚ ਲੱਗੇ ਹੋਏ ਸੀ ਕਿ ਸਵਾਗਤ ਕਰਾਂਗੇ, ਲੇਕਿਨ ਮੈਨੂੰ ਉਹ ਮਿਲਣ ਵਾਸਤੇ ਆਈ ਛੋਟੀ ਬੱਚੀ ਹਸਪੀਟਲ ਵਿੱਚ। ਗੋਲ ਬਲੈਡਰ ਦਾ ਮੇਰਾ ਆਪਰੇਸ਼ਨ ਹੋਇਆ। ਆਪਰੇਸ਼ਨ ਤੋਂ ਬਾਅਦ ਮੈਂ ਅੱਜ ਬਣਾ ਰਹੀ ਹਾਂ ਵੀਡੀਓ। ਉਹ ਵੀ ਪਤਾ ਨਹੀਂ ਕਿੱਦਾਂ ਹਿੰਮਤ ਕੀਤੀ। ਮੈਨੂੰ ਮੈਸੇਜ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀ। ਇਸ ਕਰਕੇ ਮੈਂ ਆਪਣੇ ਭੈਣ ਭਰਾ ਜਿਹੜੇ YouTube ਮੇਰੀ ਫੈਮਿਲੀ ਬਣੀ ਹੋਈ ਹੈ, ਜਿਹੜੇ ਮੇਰੇ ਨਾਲ ਦੁੱਖ ਸੁੱਖ ਫੋਲਦੇ ਹਨ, ਮੈਂ ਉਹਨਾਂ ਦੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦੀ ਹਾਂ ਕਿ ਮੈਂ ਇਸ ਕਰਕੇ ਵੀਡੀਓ ਨਹੀਂ ਪਾ ਰਹੀ ਕਿਉਂਕਿ ਮੈਂ ਬਹੁਤ ਹੀ ਮੁਸ਼ਕਲ ਦੇ ਸਮੇਂ ਵਿੱਚੋਂ ਨਿਕਲੀ ਹਾਂ। ਪਰਮਾਤਮਾ ਨੇ ਮੇਰੀ ਜਾਨ ਬਚਾਈ ਹੈ। ਅਗਰ ਦੋ ਦਿਨ ਦੇ ਅੰਦਰ ਅੰਦਰ ਮੇਰਾ ਆਪਰੇਸ਼ਨ ਨਾ ਹੁੰਦਾ ਤੇ ਸ਼ਾਇਦ ਹੀ ਮੈਂ ਅੱਜ ਤੁਹਾਡੇ ਨਾਲ ਗੱਲ ਨਹੀਂ ਕਰਨੀ ਸੀ, ਕੁਛ ਹੋਰ ਹੀ ਹੋ ਜਾਣਾ ਸੀ। ਵਾਹਿਗੁਰੂ ਸਾਹਿਬ ਨੇ ਮਿਹਰ ਕੀਤੀ, ਇਸ਼ਾਰਾ ਦਿੱਤਾ। ਬਸ ਅਸੀਂ ਵਿਆਹ ਦੇਖ ਰਹੇ ਸੀ, ਬਾਬੇ ਨਾਨਕ ਦਾ ਵਿਆਹ ਦੇਖਦੇ ਦੇਖਦੇ ਵਿੱਚੋਂ ਹੀ ਫਿਰ ਮੇਰੀ ਛੋਟੀ ਬੇਟੀ ਨੇ ਕਿਹਾ, ਮੰਮੀ ਚਲੋ ਥੋੜ੍ਹੀ ਜਿਹੀ ਸ਼ੋਪਿੰਗ ਕਰ ਲਈਏ, ਕਿਉਂਕਿ ਹੜ੍ਹ ਆਏ ਹੋਏ ਸਨ ਉਦੋਂ, ਅਸੀਂ ਸਮਾਨ ਵੀ ਮੁੱਕਿਆ ਹੋਇਆ ਸੀ, ਕੁਛ ਨਹੀਂ ਲਿਆਂਦਾ ਸੀ ਘਰ ਰਸੋਈ ਦਾ। ਉਹ ਸਮਾਨ ਲੈਣ ਵਾਸਤੇ ਮਾਰਕੀਟ ਗਏ ਹੋਏ ਸੀ, ਸਮਾਰਟ ਮਾਰਕੀਟ ਜੋ ਸਾਡੇ ਘਰ ਦੇ ਕੋਲ ਹੀ ਹੈ। ਉੱਥੇ ਹੀ ਮੈਨੂੰ ਦਰਦ ਉੱਠੀ ਅਤੇ ਅਸੀਂ ਉਸੇ ਟਾਈਮ ਘਰ ਆ ਗਏ। ਘਰ ਆਉਣ ਤੋਂ ਬਾਅਦ ਮੈਂ ਨਹੀਂ ਸੀ ਸੋਚਿਆ ਕਿ ਮੇਰਾ ਇਹ ਹਾਲ ਹੋਏਗਾ। ਤਿੰਨ ਰਾਤਾਂ ਮੈਂ ਤੜਫ ਕੇ ਕੱਟੀਆਂ। ਦਵਾਈ ਤੇ ਲੈ ਕੇ ਆਏ ਅਸੀਂ। ਅਸੀਂ ਇਹ ਸੋਚਿਆ ਮਾੜੀ ਮੋਟੀ ਦਰਦ ਹੋਣੀ ਹੈ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ ਆਪੇ। ਲੇਕਿਨ ਉਹ ਦਰਦ ਠੀਕ ਨਹੀਂ ਹੋਈ, ਉਹਨੇ ਤੇ ਕੁਛ ਹੋਰ ਹੀ ਅੰਦਰ ਬਣਾ ਦਿੱਤਾ ਹੋਇਆ ਸੀ। ਜਿਸ ਵਕਤ ਆਪਰੇਸ਼ਨ ਕਰਨ ਦਾ ਟਾਈਮ ਆਇਆ ਤੇ ਮੈਂ ਡਰ ਗਈ। ਮੈਂ ਕਿਹਾ ਪਤਾ ਨਹੀਂ ਘਰ ਵਾਪਸ ਜਾਣਾ ਵੀ ਹੈ ਕਿ ਨਹੀਂ। ਘਰੋਂ ਅਰਦਾਸ ਕੀਤੀ, ਅਰਦਾਸ ਕਰਕੇ ਚਲੇ ਗਏ, ਵਾਹਿਗੁਰੂ ਤੇਰੇ ਹੱਥ ਵਿੱਚ ਹੀ ਹੈ। ਹੋਰ ਬਾਕੀ ਕਹਿੰਦੇ ਨੇ ਕਿ ਜਦੋਂ ਇਨਸਾਨ ਨੂੰ ਆਪਣਾਪਨ ਹੁੰਦਾ ਹੈ ਕਿਸੇ ਦੇ ਨਾਲ, ਪੰਜਾਬ ਵਿੱਚ ਜਿਹੜਾ ਬੁਰਾ ਹਾਲ ਹੋਇਆ, ਲੋਕਾਂ ਦੇ ਘਰ ਉਜੜੇ, ਲੋਕ ਉਜੜ ਗਏ, ਹਾਲੇ ਤੱਕ ਜ਼ਮੀਨਾਂ ਵਿੱਚ ਪਤਾ ਨਹੀਂ ਫਸਲ ਹੋਏਗੀ ਜਾਂ ਨਹੀਂ ਹੋਏਗੀ। ਉਹ ਵੀ ਦਰਦ ਇੱਕ ਹਿਰਦੇ ਦੇ ਅੰਦਰ ਬੈਠ ਗਿਆ। ਬਹੁਤ ਹੀ ਜ਼ਿਆਦਾ ਦਿਲ ਦੁਖੀ ਹੋਇਆ। ਨਾਲ ਨਾਲ ਹੀ ਇਹ ਵੀ ਹੋਇਆ, ਦੁੱਖ ਇਹ ਹੋਇਆ ਕਿ ਪਰਮਾਤਮਾ ਇਹ ਕਿਹੜੀ ਖੇਡ ਹੈ। ਮੌਤਾਂ ਵੀ ਇੰਨੀਆਂ ਹੋਈਆਂ, ਲੋਕਾਂ ਦੇ ਬਣੇ ਬਣਾਏ ਘਰ ਢੱਠ ਗਏ, ਬੱਚੇ ਰੁਲ ਗਏ, ਮਾਤਾ ਪਿਤਾ ਦਾ ਪਤਾ ਨਹੀਂ, ਭੈਣ ਭਰਾਵਾਂ ਦਾ ਪਤਾ ਨਹੀਂ। ਇਸ ਕਰਕੇ ਤੇ ਵਿੱਚ ਫਿਰ ਇਹ ਜੋ ਹੁਣ ਜਿਹੜਾ ਪੰਦਰਾਂ ਦਿਨ ਪਹਿਲੇ ਰਾਜਵੀਰ ਜਵੰਦਾ ਦੀ ਮੌਤ ਹੋਈ, ਉਹਨੇ ਵੀ ਝੰਜੋੜ ਕੇ ਰੱਖ ਦਿੱਤਾ। ਦਿਲ ਦੁਖੀ ਹੋਇਆ, ਛੋਟੇ ਛੋਟੇ ਬੱਚੇ ਹਨ ਉਹਦੇ। ਪਰਮਾਤਮਾ ਦਾ ਪਤਾ ਨਹੀਂ ਕੀ ਕਿਹੜੇ ਰੰਗਾਂ ਵਿੱਚ ਵਾਹਿਗੁਰੂ ਰਾਜੀ ਹੈ, ਇਹ ਵਾਹਿਗੁਰੂ ਹੀ ਜਾਣੇ। ਸੱਚੇ ਪਾਤਸ਼ਾਹ ਮਿਹਰ ਕਰੇ। ਮੈਂ ਦੱਸਣਾ ਜ਼ਰੂਰੀ ਸਮਝਦੀ ਸੀ ਕਿ ਚਲੋ ਦੱਸ ਦੇਵਾਂ ਮੈਂ ਆਪਣੀ ਫੈਮਿਲੀ ਜਿਹੜੀ ਮੇਰੀ ਬਣੀ ਹੋਈ ਹੈ, ਬੜੀ ਹੀ ਪਿਆਰੀ YouTube family, ਉਹਨਾਂ ਨਾਲ ਦੁੱਖ ਸੁੱਖ ਵੰਡਣਾ। ਚਲੋ ਉਹ ਵੀ ਮੇਰੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਹਨ ਤੇ ਮੈਂ ਵੀ ਕਰ ਦੇਵਾਂ।
ਹੁਣ ਮੈਂ ਥੋੜ੍ਹਾ ਥੋੜ੍ਹਾ ਠੀਕ ਹਾਂ। ਕੰਮ ਤੇ ਮੈਂ ਘਰ ਦਾ ਕੋਈ ਕਰਦੀ ਨਹੀਂ, ਆਪੇ ਹੀ ਕਰ ਲੈਂਦੇ ਹਨ ਸਾਰੇ ਰਲ ਮਿਲ ਕੇ, ਲੇਕਿਨ ਮੈਂ ਨਹੀਂ ਕਰਦੀ। ਆਹ ਹੌਲੀ ਹੌਲੀ ਹੀ ਪਰਮਾਤਮਾ ਠੀਕ ਕਰੇਗਾ। ਸਾਰੇ ਮੈਨੂੰ ਕਹਿੰਦੇ ਹਨ ਕਿ ਤੁਸੀਂ ਆਪਣਾ ਧਿਆਨ ਰੱਖੋ, ਇਸ ਕਰਕੇ ਮੈਂ ਵੀਡੀਓ ਜਿਹੜੀ ਹੈ ਹਜੇ ਬਣਾ ਨਹੀਂ ਪਾ ਰਹੀ। ਹੋ ਸਕੇਗਾ ਤੇ ਮੈਂ ਹਫਤੇ ਵਿੱਚ ਇੱਕ ਜਾਂ ਫਿਰ ਦੋ ਤਿੰਨ ਦਿਨ ਬਾਅਦ ਮੈਂ ਵੀਡੀਓ ਤੁਹਾਨੂੰ ਪਾਇਆ ਕਰਾਂਗੀ YouTube channel 'ਤੇ। ਤੁਸੀਂ ਸਾਰੇ ਹੀ ਪਰਮਾਤਮਾ ਅੱਗੇ ਅਰਦਾਸ ਕਰੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ, ਤੁਹਾਡੀ ਫੈਮਿਲੀ ਵਿੱਚ ਵਾਹਿਗੁਰੂ ਸਭ ਕੁਝ ਠੀਕ ਹੀ ਰੱਖੇ। ਜਿਸ ਵਕਤ ਗੁਰਬਾਜ ਦੀ ਛੋਟੀ ਭੈਣ ਜਿਹੜੀ ਹੈ ਹਾਲੇ ਦੋ ਮਹੀਨੇ ਦੀ ਹੋਈ ਹੈ, ਉਹਨੇ ਆਉਣਾ ਸੀ ਸਾਡੇ ਘਰ, ਇੱਧਰ ਨਾਨਕਿਆਂ ਦੇ ਘਰ, ਲੇਕਿਨ ਉਹ ਮੈਨੂੰ ਉਹ ਵੀ ਬੜਾ ਵੱਡਾ ਦੁੱਖ ਲੱਗਾ ਕਿ ਆਉਣਾ ਸੀ ਨਾਨਕਿਆਂ ਦੇ ਘਰ, ਆਈ ਵਿਚਾਰੀ ਮੈਨੂੰ ਮਿਲਣ ਹੋਸਪਿਟਲ, ਛੋਟੀ ਬੱਚੀ ਨੂੰ ਲੈ ਕੇ ਆ ਗਏ ਉੱਥੇ। ਚਲੋ ਹੋਈ ਤੇ ਉਹ ਹੋਸਪਿਟਲ ਵਿੱਚ ਹੀ ਸੀ, ਲੇਕਿਨ ਫਿਰ ਵੀ ਦਿਲ ਵਿੱਚ ਆਉਂਦਾ ਹੈ ਨਾ ਘਰ ਬੱਚਾ ਆਵੇ ਤੇ ਅਸੀਂ ਸਵਾਗਤ ਕਰੀਏ ਛੋਟੇ ਬੱਚੇ ਦਾ। ਨਰਾਤਿਆਂ ਵਿੱਚ ਆਈ ਘਰ, ਆਪਰੇਸ਼ਨ ਹੋਇਆ ਮੇਰਾ। ਉਸ ਤੋਂ ਪਹਿਲੇ ਵਾਹਿਗੁਰੂ ਨੇ ਮਿਹਰ ਕੀਤੀ, ਇਸ਼ਾਰਾ ਦਿੱਤਾ ਮੈਨੂੰ। ਸ਼ਾਇਦ ਮੇਰੀ ਖਿੱਚ ਸੀ ਬਾਬੇ ਨਾਨਕ ਦਾ ਵਿਆਹ ਵੇਖਣ ਦੀ। ਮੈਂ ਬੱਚਿਆਂ ਨੂੰ ਕਹਿ ਰਹੀ ਸੀ ਕਿ ਬਟਾਲੇ ਸ਼ਹਿਰ ਵਿੱਚ ਜਾਣਾ ਚਾਹੀਦਾ ਹੈ, ਸਾਡਾ ਪੰਜਾਬ ਹੀ, ਘਰ ਵੀ ਉੱਥੇ ਹੀ ਹਨ, ਅਤੇ ਹਫ਼ਤਾ ਪਹਿਲੇ ਚੱਲ ਜਿਆ ਕਰੋ, ਵਿਆਹ ਵੇਖ ਆਇਆ ਕਰੋ, ਰਸ਼ ਬੜਾ ਹੁੰਦਾ ਹੈ, ਬੱਚੇ ਕਹਿੰਦੇ। ਬਸ ਇਹਨਾਂ ਗੱਲਾਂ ਵਿੱਚ ਰੁੱਝੇ ਹੋਏ ਸੀ, ਵਿਆਹ ਦੇਖ ਰਹੇ ਸਾਂ, ਬਾਰਿਸ਼ ਪੈ ਰਹੀ ਸੀ ਉੱਥੇ, ਲੇਕਿਨ ਮੈਨੂੰ ਅਚਾਨਕ ਹੀ ਜਿਹੜੀ ਦਰਦ ਉੱਠੀ, ਵਾਹਿਗੁਰੂ ਸਾਹਿਬ ਨੇ ਮੈਨੂੰ ਬਚਾ ਲਿਆ। ਕਿਉਂਕਿ ਡਾਕਟਰ ਸਾਹਿਬ ਕਹਿੰਦੇ ਸੀ ਕਿ ਇਹ ਬਹੁਤ ਹੀ ਖਤਰਨਾਕ ਹੈ, ਇਹ ਅੰਦਰ ਜ਼ਹਿਰ ਵੀ ਫੈਲ ਸਕਦਾ ਸੀ, ਫਟ ਵੀ ਸਕਦਾ ਸੀ। ਜਿਹੜਾ ਪਿੱਤਾ ਸੀ, ਗੋਲ ਬਲੈਡਰ ਦਾ ਆਪਰੇਸ਼ਨ ਹੋਇਆ। ਹੁਣ ਮੈਂ ਠੀਕ ਹਾਂ ਤੁਹਾਡੇ ਸਾਰਿਆਂ ਦੀ ਦੁਆਵਾਂ ਸਦਕਾ, ਅਰਦਾਸਾਂ ਸਦਕਾ, ਕਿਉਂਕਿ ਤੁਸੀਂ ਮੇਰੇ ਨਾਲ ਬਹੁਤ ਹੀ ਅੱਛੀ ਤਰ੍ਹਾਂ ਪੇਸ਼ ਹੁੰਦੇ ਹੋ। ਮੈਸੇਜ ਜਦੋਂ ਤੁਹਾਡੇ ਆਉਂਦੇ ਹਨ ਮੈਂ ਪੜ੍ਹਦੀ ਹਾਂ, ਪੜ੍ਹਦੀ ਹੁੰਦੀ ਸੀ, ਲੇਕਿਨ ਮੇਰੀ ਹਿੰਮਤ ਨਹੀਂ ਸੀ ਪੈਂਦੀ ਕਿ ਮੈਂ ਬੈਠ ਕੇ ਵੀਡੀਓ ਬਣਾਵਾਂ। ਮੈਂ ਤਾਂ ਆਪਣੀ ਬੇਟੀ ਨੂੰ ਬੋਲਿਆ ਸੀ ਕਿ ਤੂੰ ਮੇਰਾ ਜਿਹੜਾ ਆਪਰੇਸ਼ਨ ਹੋਇਆ ਨਾ, ਉਹ ਵੀਡੀਓ ਪਾ ਦੇ, ਉਹਨਾਂ ਸਾਰਿਆਂ ਨੂੰ ਪਤਾ ਲੱਗ ਜਾਏ ਮੇਰਾ ਆਪਰੇਸ਼ਨ ਹੋਇਆ। ਕਹਿੰਦੀ ਨਹੀਂ ਮੰਮਾ, ਵੀਡੀਓ ਪਾ ਕੇ ਡਰਾਉਣਾ ਨਹੀਂ ਹੈ, ਤੁਹਾਡੀ ਫੈਮਿਲੀ ਬਣੀ ਹੈ ਇੰਨੀ ਸੋਹਣੀ YouTube family, ਉਹਨਾਂ ਨੂੰ ਨਹੀਂ ਡਰਾਉਣਾ, ਤੁਸੀਂ ਇੱਦਾਂ ਹੀ ਦੱਸ ਦਿਓ। ਸੋ ਆਪ ਸਾਰਿਆਂ ਦੇ ਅੱਗੇ ਇਹੋ ਹੀ ਬੇਨਤੀ ਹੈ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦੇ ਹਾਂ ਅਸੀਂ। ਪੰਜਾਬ ਦੀ ਧਰਤੀ ਜਿਹੜੀ ਬੰਜਰ ਹੋਈ ਪਈ ਹੈ, ਹੁਣ ਕਿਸਾਨ ਦੁਖੀ ਹਨ, ਉਹਨਾਂ ਦਾ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਹੱਲ ਕੱਢਣ, ਕੋਈ ਫਸਲਾਂ ਹੋਣ ਪੰਜਾਬ ਦੀ ਧਰਤੀ 'ਤੇ, ਫੇਰ ਸਾਰੇ ਹੱਸਣ ਖੇਡਣ ਆਪਸ ਵਿੱਚ।
ਦਰਦਨਾਕ ਜਿਹੜੀਆਂ ਮੌਤਾਂ ਹੋਈਆਂ ਹਨ ਪੰਜਾਬ ਵਿੱਚ, ਹੜ੍ਹਾਂ ਵਿੱਚ ਛੋਟੇ ਛੋਟੇ ਬੱਚੇ ਰੁੜ੍ਹ ਗਏ, ਬਹੁਤ ਹੀ ਬੁਰਾ ਹਾਲ ਹੋਇਆ। ਵਾਹਿਗੁਰੂ ਸਾਹਿਬ ਦੇ ਅੱਗੇ ਇਹੋ ਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਹੁਣ ਤੁਸੀਂ ਠੀਕ ਹੀ ਰੱਖਿਓ। ਭੁੱਲਾਂ ਹੁੰਦੀਆਂ ਹਨ ਇਨਸਾਨਾਂ ਕੋਲੋਂ। ਅਸੀਂ ਜਿਹੜੇ ਕੁਦਰਤ ਦੇ ਨਾਲ ਖੇਡਦੇ ਹਾਂ ਨਾ, ਉਹ ਨਹੀਂ ਖੇਡਣਾ ਚਾਹੀਦਾ। ਕੁਦਰਤ ਦੀਆਂ ਬਖਸ਼ੀਆਂ ਹੋਈਆਂ ਜਿਹੜੀਆਂ ਦਾਤਾਂ ਹਨ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਹੜੇ ਦਰਖਤ ਅਸੀਂ ਵੱਢ ਦਿੰਦੇ ਹਾਂ, ਇਹ ਉਹਨਾਂ ਦਾ ਹੀ ਨਤੀਜਾ ਹੈ। ਪਹਾੜਾਂ ਵਿੱਚ ਦਰਖਤ ਵੱਢੇ ਜਾ ਰਹੇ ਹਨ। ਦਰਖਤਾਂ ਦਾ ਅਗਰ ਅਸੀਂ ਇੱਦਾਂ ਹੀ ਨਾਸ਼ ਕਰਦੇ ਜਾਵਾਂਗੇ ਤੇ ਅਗਾਂਹ ਪਤਾ ਨਹੀਂ ਕੀ ਹਾਲ ਹੋਣਾ ਹੈ। ਸੋ ਆਪ ਸਾਰਿਆਂ ਦੇ ਪਰਿਵਾਰ ਵਿੱਚ ਪਰਮਾਤਮਾ ਖੁਸ਼ੀਆਂ ਬਖਸ਼ੇ, ਖੁਸ਼ੀਆਂ ਦੇ ਖੇੜੇ ਬਖਸ਼ੇ। ਦੀਵਾਲੀ ਹੋਣ ਵਾਲੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਤੋਂ ਹੁਣ ਵੀਡੀਓ ਪਾਵਾਂਗੇ ਤੇ ਆਪ ਸਾਰਿਆਂ ਨੂੰ ਦੱਸਾਂਗੇ ਕਿ ਹੁਣ ਮੇਰਾ ਕੀ ਹਾਲ ਹੈ। ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ਣ ਜੀ।